ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਆਪਾਂ ਅੱਜ ਤੁਹਾਨੂੰ ਨਾ ਬਹੁਤ ਹੀ ਵਧੀਆ ਵੀਡੀਓ ਬਣਾਵਾਂਗੇ ਤੁਹਾਡੇ ਲਈ ਤੇ ਜੋ ਬਹੁਤ ਹੀ ਜਿਹੜੀ ਆਪਣੇ ਤੁਹਾਡੇ ਫਾਇਦੇ ਵਾਲੀ ਵੀਡੀਓ ਹੈ, ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਵੇਖਣੀ ਹੈ, ਕਿਉਂਕਿ ਜੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਆਪਾਂ ਕੀ ਇਹਦੇ ਬਾਰੇ ਆਪਾਂ ਦੱਸਿਆ। ਤੇ ਤੁਸੀਂ ਹੁਣ ਸੋਚਦੇ ਹੋਵੋਗੇ ਵੀ ਇਹ ਸਾਬਣ ਕਾਹਦੇ ਲਈ ਰੱਖਿਆ ਮੈਂ। ਇਹ ਆਪਣੇ ਕੋਲ ਨਹਾਉਣ ਵਾਲਾ ਸਾਬਣ ਹੈ। ਇਸ ਤਰ੍ਹਾਂ ਆਪਾਂ ਆਮ ਹੀ ਘਰਾਂ ਵਿੱਚ ਸਾਬਣ ਜਦੋਂ ਲਿਆਉਣੇ ਆ, ਘਰਾਂ ਵਿੱਚ ਵਾਹਵਾ ਖੁੱਲ੍ਹਾ ਲੈ ਆਉਣੇ ਆ ਇਸ ਤਰ੍ਹਾਂ ਕਰਕੇ, ਕਿਉਂਕਿ ਸਾਬਣ ਦਾ ਆਪਣਾ ਯੂਜ਼ ਵੀ ਜ਼ਿਆਦਾ ਹੁੰਦਾ ਅਤੇ ਖਪਤ ਵੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਹਫ਼ਤਾ ਵੀ ਇੱਕ ਗਾਚੀ ਆਪਣੀ ਕੱਢਦੀ ਹੋਊਗੀ। ਤੇ ਇਸੇ 'ਤੇ ਹੀ ਆਪਾਂ ਵੀਡੀਓ ਬਣਾਵਾਂਗੇ ਕਿ ਆਪਣਾ ਸਾਬਣ ਜਿਹੜਾ ਹੈ ਜ਼ਿਆਦਾ ਖੁਰਦਾ ਹੈ, ਕਿਉਂ ਖੁਰਦਾ ਹੈ, ਤੇ ਇਹਦੇ ਵਾਸਤੇ ਆਪਾਂ ਤੁਹਾਨੂੰ ਟ੍ਰਿਕ ਦੱਸਾਂਗੇ ਬਹੁਤ ਹੀ ਵਧੀਆ, ਜਿਹਦੇ ਨਾਲ ਤੁਹਾਡਾ ਸਾਬਣ ਦੀ ਬਚਤ ਹੋਵੇਗੀ ਤੇ ਸਾਬਣ ਬਹੁਤ ਘੱਟ ਖੁਰੇਗਾ ਤੇ ਬਹੁਤ ਹੀ ਜਲਦੀ ਜਿਹੜੀ ਆਪਣੀਆਂ ਗਾਚੀਆਂ ਦੀਆਂ ਗਾਚੀਆਂ ਇਸ ਤਰ੍ਹਾਂ ਆਪਾਂ ਬੰਡਲਾਂ ਦੇ ਬੰਡਲ ਹੀ ਲਿਆਉਣੇ ਤੇ ਖਤਮ ਹੋਈ ਜਾਂਦੀਆਂ। ਤੇ ਉਹ ਕਾਹਤੋਂ ਹੁੰਦੀਆਂ, ਇਹ ਵੀ ਮੈਂ ਇੱਕ ਤਰੀਕਾ ਵਰਤਿਆ ਸੀ ਤੇ ਇਹ ਵੀ ਮੈਂ ਵੀਡੀਓ ਵੇਖੀ ਸੀ ਤੇ ਮੈਂ ਕਿਹਾ ਚੱਲ ਆਪਾਂ ਵੀ ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਆਪਾਂ ਇਹ ਦੱਸ ਦਈਏ ਟ੍ਰਿਕ ਵੀ ਇਹ ਇਹਦੇ ਬਾਰੇ ਸਾਰਾ ਕੁਝ ਦੱਸਾਂਗੇ। ਤੇ ਜਿਵੇਂ ਆਪਾਂ ਇਸ ਤਰ੍ਹਾਂ ਜਿਵੇਂ ਕਈ ਤਰ੍ਹਾਂ ਦੇ ਆਪਾਂ ਸਾਬਣ ਲਿਆਉਂਦੇ ਹਾਂ, ਕੱਪੜੇ ਧੋਣ ਵਾਲਾ, ਭਾਂਡੇ ਮਾਂਜਣ ਵਾਲਾ, ਨਹਾਉਣ ਵਾਲਾ, ਇਸ ਤਰ੍ਹਾਂ ਆਪਾਂ ਬੰਡਲ ਹੀ ਲੈ ਆਉਂਦੇ ਹਾਂ। ਤੇ ਇਹਦੇ 'ਚੋਂ ਆਪਾਂ ਇਹ ਸਾਬਣ ਜਿਵੇਂ ਇੱਕ ਗਾਚੀ ਖੋਲ੍ਹਦੇ ਹਾਂ ਤੇ ਉਹ ਨਾ ਆਪਣਾ ਬਹੁਤ ਹੀ ਜ਼ਿਆਦਾ ਖੁਰਦਾ ਸਾਬਣ। ਉਹ ਖੁਰਦਾ ਕਾਹਤੋਂ, ਉਹ ਤੁਹਾਨੂੰ ਦੱਸਾਂਗੇ। ਤੇ ਉਹ ਇਹਨੂੰ ਆਪਾਂ ਵੀ ਜ਼ਿਆਦਾ ਟਾਈਮ ਆਪਣਾ ਇੱਕ ਗਾਚੀ ਕੱਢੇ, ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੀ ਕਰਨਾ। ਤੇ ਇਹ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ ਤੁਹਾਨੂੰ ਤੇ ਇਹਦੇ ਨਾਲ ਬਹੁਤ ਹੀ ਘੱਟ ਜਿਹੜਾ ਆਪਣਾ ਨਾ ਸਾਬਣ ਦਾ ਖਰਚਾ ਹੋਵੇਗਾ ਤੇ ਘੱਟ ਖੁਰੇਗਾ। ਤੇ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਜਦੋਂ ਤੁਸੀਂ ਸਕਿੱਪ ਕਰ ਕਰ ਵੀਡੀਓ ਵੇਖਦੇ ਹੋ ਤੇ ਫਿਰ ਤੁਹਾਨੂੰ ਪੂਰਾ ਪਤਾ ਨਹੀਂ ਲੱਗਦਾ। ਇਸ ਕਰਕੇ ਤੁਸੀਂ ਸਾਰੀ ਵੀਡੀਓ ਵੇਖਣੀ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਵੇਖੋ, ਜਿਵੇਂ ਆਪਾਂ ਐਵੇਂ ਗਾਚੀਆਂ ਸਾਬਣ ਦੇ ਬੰਡਲ ਲਏ ਆਉਣੇ, ਇਸ ਤਰ੍ਹਾਂ ਕਰਕੇ ਆਪਾਂ ਇੱਕ ਗਾਚੀ ਕੱਢ ਲੈਂਦੇ ਇਹਦੇ ਵਿੱਚੋਂ। ਇਸ ਤਰ੍ਹਾਂ ਕਰਕੇ ਇੱਕ ਗਾਚੀ ਕੱਢ ਕੇ ਇਸ ਤਰ੍ਹਾਂ ਆਪਾਂ ਵਰਤਦੇ ਹਾਂ। ਆਪਾਂ ਤੁਰੰਤ ਹੀ ਕੱਢ ਕੇ ਤੇ ਵਰਤ ਲੈਂਦੇ ਹਾਂ। ਇਸ ਤਰ੍ਹਾਂ ਇਹਨੂੰ ਖੋਲ੍ਹ ਕੇ ਤੁਹਾਨੂੰ ਮੈਂ ਵਿਖਾਉਣੀ ਆ। ਹਾਂਜੀ, ਤੇ ਵੇਖੋ ਆਪਾਂ ਬੰਡਲ ਦੇ ਵਿੱਚੋਂ ਇੱਕ ਗਾਚੀ ਕੱਢ ਲਈ ਤੇ ਇਹਦੇ ਉੱਤੇ ਨਾ ਵੇਖੋ, ਆ ਵੇਖੋ, ਇੱਕ ਕਾਗਜ਼ ਉੱਪਰ ਚੜ੍ਹਿਆ ਹੋਇਆ ਇਹਦੇ ਉੱਤੇ ਕਾਗਜ਼ ਚੜ੍ਹਾਇਆ ਹੁੰਦਾ। ਇੱਕ ਇਹਦੇ ਵਿੱਚ ਕਾਗਜ਼ ਹੁੰਦਾ ਜਿਹਦੇ ਵਿੱਚ ਇਹ ਵਲੇਟੀ ਹੁੰਦੀ ਹੈ ਗਾਚੀ। ਇਹਦੇ ਵਿੱਚ ਵੀ ਇੱਕ ਕਾਗਜ਼ ਹੁੰਦਾ, ਵੇਖੋ ਵਿੱਚ ਵੀ ਹੈਗਾ ਇੱਕ। ਇਹਦੇ ਵਿੱਚ ਜਿਹੜਾ ਨਾ ਫੋਲਡ ਕਰਕੇ ਇਹਨੂੰ ਰੈਪ ਕਰਕੇ ਤੇ ਇਹਦੇ ਵਿੱਚ ਇਹਨੂੰ ਬੰਦ ਕੀਤਾ ਹੁੰਦਾ। ਇਹਦੇ ਵਿੱਚੋਂ ਆਪਾਂ ਕੱਢਣ ਸਾਰ ਹੀ ਆਪਾਂ ਉਵੇਂ ਹੀ ਵਰਤਣ ਲੱਗ ਜਾਂਦੇ ਹਾਂ। ਇਹਦੇ ਵਿੱਚ ਨਾ ਕਾਫੀ ਸਾਰੇ ਕੈਮੀਕਲ ਤੇ ਜਿਵੇਂ ਖੁਸ਼ਬੂਆਂ ਵਾਸਤੇ ਸੈਂਟ ਵਗੈਰਾ ਕਈ ਕੁਛ ਉਹਨਾਂ ਨੇ ਪਾਇਆ ਹੁੰਦਾ ਜਿਹੜੇ ਸਾਬਣ ਦੇ ਵਿੱਚ ਖੁਸ਼ਬੂ ਵਾਸਤੇ, ਤੇ ਉਹਦੇ ਕਰਕੇ ਆਪਣਾ ਜਿਹੜਾ ਨਾ ਸਾਬਣ ਜ਼ਿਆਦਾ ਖੁਰਦਾ। ਤੇ ਇਸ ਕਰਕੇ ਆਪਾਂ ਤੁਰੰਤ ਹੀ ਜਦੋਂ ਵਰਤਦੇ ਹਾਂ ਨਾ ਤੇ ਇਹਦੇ ਵਿੱਚ ਜ਼ਿਆਦਾ ਇਹਦਾ ਖਰਚਾ ਹੁੰਦਾ ਤੇ ਜ਼ਿਆਦਾ ਇਹ ਖੁਰਦਾ, ਕਿਉਂਕਿ ਜਿਹੜੇ ਉਹ ਕੈਮੀਕਲ ਹੁੰਦੇ ਆ, ਜਿਹੜੇ ਜੋ ਵੀ ਇਹਦੇ ਵਿੱਚ ਉਹਨਾਂ ਪਾਇਆ ਹੁੰਦਾ, ਉਹ ਇਹਨੂੰ ਪਿਘਲਾਉਂਦੇ ਆ ਜ਼ਿਆਦਾ। ਵੇਖੋ, ਇਸ ਤਰ੍ਹਾਂ ਕਰਕੇ ਆ ਵੇਖੋ, ਚਮਕਦਾ ਪਿਆ ਨਾ ਢਿੱਲਾ, ਐਵੇਂ ਇਸ ਤਰ੍ਹਾਂ ਕਰਕੇ ਆ। ਤੇ ਇਹਨੂੰ ਤੁਸੀਂ ਕਰਨਾ ਕੀ ਹੈ? ਆਹ ਵੇਖੋ, ਇਹਦੇ ਵਿੱਚ ਵੀ ਤੁਹਾਨੂੰ ਵਿਖਾਉਣੀ ਹੈ, ਦੋਹਰਾ ਕਾਗਜ਼ ਆ। ਵੇਖੋ, ਆਹ ਵੇਖੋ, ਇਹਦੇ ਵਿੱਚ ਨਾ ਆਹ ਕਾਗਜ਼ ਵੀ ਚੜ੍ਹਿਆ ਹੋਇਆ ਵਿੱਚ। ਆਹ ਵੇਖੋ, ਇਹਦੇ ਵਿੱਚ ਵੀ ਵਲੇਟਿਆ ਹੁੰਦਾ ਇਹਨਾਂ ਨੇ ਇਹਨੂੰ। ਇਹਦੇ ਵਿੱਚ ਇਸੇ ਕਰਕੇ ਵਲੇਟਿਆ ਹੁੰਦਾ ਤਾਂ ਕਿ ਇਹਦੇ ਜਿਹੜੇ ਨਾ, ਇਹਦੇ ਵਿੱਚੋਂ ਜਿਹੜੀ ਖੁਸ਼ਬੂ ਹੈ ਤੇ ਜਿਹੜੇ ਕੈਮੀਕਲ ਉੱਡਣ ਨਾ। ਇਹਦੇ ਵਿੱਚ ਵਲੇਟ ਕੇ ਫਿਰ ਉਹ ਇਹਦੇ ਵਿੱਚ ਕਵਰ ਕਰਦੇ ਆ ਇਹਨੂੰ, ਸਾਬਣ ਨੂੰ, ਤਾਂ ਜੋ ਜਿਹੜੇ ਇਹਦੇ ਕੈਮੀਕਲ ਸਾਰੇ ਵਿੱਚੇ ਰਹਿਣ ਤੇ ਬਾਹਰ ਨਾ ਨਿਕਲਣ। ਤੇ ਇਹਦੇ ਵਾਸਤੇ ਤੁਸੀਂ ਕੀ ਕਰਨਾ, ਇਹਨੂੰ ਸਾਬਣ ਨੂੰ ਨਾ ਇਸ ਤਰ੍ਹਾਂ ਕਰਕੇ ਕੱਢ ਕੇ ਰੱਖ ਦੇਣਾ, ਇਸ ਤਰ੍ਹਾਂ ਕਰਕੇ। ਜਦੋਂ ਤੁਸੀਂ ਇਹਨੂੰ ਕੱਢ ਕੇ ਰੱਖੋਗੇ ਨਾ, ਤੇ ਇਹਦੇ ਵਿੱਚੋਂ ਜਿੰਨੇ ਵੀ ਕੈਮੀਕਲ ਹੈ, ਦੋ ਕੁ ਦਿਨਾਂ ਲਈ ਤੁਸੀਂ ਕੱਢ ਕੇ ਰੱਖ ਦਿਓ, ਜਿਵੇਂ ਇਹ ਕਾਗਜ਼ ਉਤਾਰ ਕੇ ਰੱਖ ਦਿਓ। ਜਦੋਂ ਤੁਸੀਂ ਇਹਨੂੰ ਉਤਾਰ ਕੇ ਰੱਖੋਗੇ ਤੇ ਇਹਦੇ ਵਿੱਚ ਜੋ ਵੀ ਕੈਮੀਕਲ ਹੈ, ਜੋ ਵੀ ਹੈਗਾ ਇਹਦੇ ਵਿੱਚ, ਇਹ ਸਾਰਾ ਕੁਛ ਉੱਡ ਜਾਣਾ। ਜਦੋਂ ਇਹ ਉੱਡ ਜਾਏਗਾ ਤੇ ਇਹ ਸਾਬਣ ਨਾ ਜਿਹੜਾ ਤੁਹਾਡਾ ਬਿਲਕੁਲ ਵਧੀਆ ਹੋ ਜਾਏਗਾ, ਕਿਉਂਕਿ ਜੇ ਫਿਰ ਤੁਸੀਂ ਵਰਤੋਗੇ ਨਾ ਇਹਨੂੰ, ਤੇ ਇਹਦੇ ਵਿੱਚੋਂ ਇਹ ਜ਼ਿਆਦਾ ਨਾ ਇਹਨੇ ਖੁਰਨਾ, ਨਾ ਜ਼ਿਆਦਾ ਇਹਨੇ ਵੀ ਜ਼ਿਆਦਾ। ਜਦੋਂ ਆਪਾਂ ਇੱਕ ਸਾਬਣ ਹੁੰਦੇ, ਜਦੋਂ ਕੱਢਣ ਸਾਰ ਵਰਤਦੇ ਹਾਂ, ਝੱਗ ਹੀ ਝੱਗ ਕਰ ਦਿੰਦਾ। ਇਹ ਥੋੜ੍ਹਾ ਚਿਰ ਆਪਾਂ ਇਹਨੂੰ ਮਸਲਾਂਗੇ ਤੇ ਫਿਰ ਇਹਨੇ ਝੱਗ ਕਰਨੀ ਹੈ, ਤੇ ਇਸੇ ਕਰਕੇ ਇਹ ਘੱਟ ਖੁਰੂਗਾ। ਇਹਨੂੰ ਜਦੋਂ ਆਪਾਂ ਕੱਢ ਕੇ ਰੱਖਾਂਗੇ, ਇਹਦੇ ਸਾਰੇ ਕੈਮੀਕਲ, ਜੋ ਵੀ ਖੁਸ਼ਬੂਆਂ, ਜੋ ਵੀ ਇਹਦੇ ਵਿੱਚ ਕੈਮੀਕਲ ਉਹਨਾਂ ਪਾਏ ਆ ਨਾ, ਉਹ ਸਾਰੇ ਉੱਡ ਜਾਣੇ ਆ। ਤੇ ਉਹਦੇ ਨਾਲ ਫਿਰ ਜਿਹੜਾ ਆਪਣਾ ਸਾਬਣ ਵਧੀਆ ਲੌਂਗ ਟਾਈਮ ਜਿਹੜਾ ਆਪਣੇ ਵਰਤਿਆ ਜਾਂਦਾ, ਤਾਂ ਜੋ ਇਹ ਸਾਬਣ ਆਪਣਾ ਜ਼ਿਆਦਾ ਨਾ ਖੁਰੇ। ਇਸੇ ਕਰਕੇ ਹੀ ਇਹ ਜਿਹੜੇ ਨਾ ਇਹਨੂੰ ਖੋਲ੍ਹ ਕੇ ਰੱਖ ਦਿਆ ਕਰੋ ਪਹਿਲੋਂ। ਜਦੋਂ ਖੋਲ੍ਹਿਆ ਹੁੰਦਾ ਸਾਬਣ ਤੇ ਇਹਦੇ ਵਿੱਚੋਂ ਜਦੋਂ ਇਹ ਉੱਡ ਜਾਣਗੇ ਕੈਮੀਕਲ, ਤੇ ਸਾਬਣ ਜਿਹੜਾ ਆਪਣਾ ਘੱਟ ਖੁਰੇਗਾ ਤੇ ਜ਼ਿਆਦਾ ਟਾਈਮ ਕੱਢੇਗਾ। ਇਸੇ ਤਰ੍ਹਾਂ ਹੀ ਤੁਸੀਂ ਕੋਈ ਵੀ ਸਾਬਣ, ਜਿਵੇਂ ਭਾਂਡਿਆਂ ਵਾਲਾ ਸਾਬਣ ਹੁੰਦਾ, ਉਹ ਵੀ ਬਹੁਤ ਜ਼ਿਆਦਾ ਖੁਰਦਾ, ਉਹਨੂੰ ਵੀ ਤੁਸੀਂ ਇਸੇ ਤਰ੍ਹਾਂ ਜਿਵੇਂ ਬੰਡਲ ਨੇ ਇਹਦੇ ਵਿੱਚੋਂ ਕੱਢ ਕੇ ਤੇ ਤੁਸੀਂ ਰੱਖ ਦਿਆ ਕਰੋ, ਕੱਢ ਕੇ ਰੱਖਿਆ ਕਰੋ। ਉਦੋਂ ਹੀ ਨਾ ਕੱਢਿਆ ਕਰੋ ਜਦੋਂ ਤੁਸੀਂ ਨਹਾਉਣਾ ਹੁੰਦਾ। ਉਦੋਂ ਹੀ ਆਪਾਂ ਕਈ ਵਾਰੀ ਗਾਚੀ ਫੜਦੇ ਹਾਂ ਤੇ ਖੋਲ੍ਹਦੇ ਹਾਂ ਤੇ ਵਰਤਣ ਲੱਗ ਜਾਂਦੇ ਹਾਂ। ਉਸੇ ਕਰਕੇ ਹੀ ਆਪਣਾ ਜਿਹੜਾ ਨਾ ਸਾਬਣ ਜ਼ਿਆਦਾ ਖੁਰਦਾ। ਇਸੇ ਕਰਕੇ ਤੁਸੀਂ ਨਾ ਪਹਿਲੋਂ ਇਹਨੂੰ ਖੋਲ੍ਹ ਕੇ ਤੇ ਕੱਢ ਕੇ ਰੱਖ ਦਿਆ ਕਰੋ ਇੱਕ ਦਿਨ ਪਹਿਲਾਂ, ਤੇ ਇੱਕ ਦਿਨ ਦੇ ਵਿੱਚ ਹੀ ਇਹਦੇ ਸਾਰੇ ਜਿਹੜੇ ਕੈਮੀਕਲ ਉੱਡ ਜਾਂਦੇ ਤੇ ਆਪਣਾ ਜਿਹੜਾ ਸਾਬਣ ਵਧੀਆ ਲੌਂਗ ਟਾਈਮ ਤੱਕ ਜਿਹੜਾ ਚੱਲਦਾ। ਨਹੀਂ ਤਾਂ ਆਪਣੇ ਬਹੁਤ ਹੀ ਜ਼ਿਆਦੀਆਂ ਗਾਚੀਆਂ ਖੁਰਦੀਆਂ ਸਾਬਣ ਦੀਆਂ ਤੇ ਬਹੁਤ ਹੀ ਜ਼ਿਆਦਾ ਸਾਬਣ ਜਿਹੜਾ ਖਤਮ ਹੁੰਦਾ ਆਪਣੇ। ਤੇ ਇਸੇ ਕਰਕੇ ਜਿਹੜੇ ਆਪਣੇ ਇਹਦੇ ਵਿੱਚ ਕੈਮੀਕਲ ਵੀ ਹੋਣਗੇ, ਉਹ ਵੀ ਉੱਡ ਜਾਣਗੇ ਤੇ ਆਪਣੀ ਸਕਿਨ 'ਤੇ ਵੀ ਕੋਈ ਅਸਰ ਨਹੀਂ ਕਰਨਗੇ। ਇਸੇ ਕਰਕੇ ਤੁਸੀਂ ਨਾ ਕੋਈ ਵੀ ਸਾਬਣ ਹੈ, ਕੱਪੜੇ ਧੋਣ ਵਾਲਾ, ਭਾਂਡੇ ਮਾਂਜਣ ਵਾਲਾ, ਉਹਨਾਂ ਸਾਬਣਾਂ ਨੂੰ ਵੀ ਇਸੇ ਤਰ੍ਹਾਂ ਖੋਲ੍ਹ ਕੇ ਰੱਖ ਦਿਓ ਤੇ ਫਿਰ ਤੁਸੀਂ ਵਰਤੋ। ਫਿਰ ਜਿਹੜਾ ਤੁਹਾਡਾ ਸਾਬਣ ਹੈ ਜ਼ਿਆਦਾ ਟਾਈਮ ਤੱਕ ਚੱਲੇਗਾ ਤੇ ਜਿਹੜਾ ਇਹਦਾ ਖੁਰੇਗਾ ਵੀ ਬਹੁਤ ਜ਼ਿਆਦਾ ਘੱਟ। ਤੇ ਇਹ ਮੈਂ ਵੀ ਟ੍ਰਿਕ ਵਰਤ ਕੇ ਵੇਖੀ ਹੈ ਤੇ ਤੁਹਾਨੂੰ ਇਹ ਟ੍ਰਿਕ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਤੇ ਇਵੇਂ ਤੁਸੀਂ ਕਰਕੇ ਵੀ ਜ਼ਰੂਰ ਵੇਖਿਓ ਤੇ ਤੁਸੀਂ ਫਿਰ ਕਮੈਂਟ 'ਚ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਰਿਜ਼ਲਟ ਮਿਲਿਆ, ਕਿਉਂਕਿ ਕਾਫੀ ਇਹੋ ਜਿਹੀ ਦਿੱਕਤ ਆਉਂਦੀ ਹੈ ਜਦੋਂ ਆਪਣਾ ਸਾਬਣ ਹੁੰਦੇ ਨਾ ਨਹਾਉਣ ਵਾਲੇ ਤੇ ਐਂ ਲੇਸਲੇ ਜਿਹੇ ਹੋ ਜਾਂਦੇ, ਲੇਸਲੇ ਲੇਸਲੇ ਜਿਹੇ। ਉਹਦੇ ਨਾਲ ਇਹ ਲੇਸਲੇ ਵੀ ਨਹੀਂ ਹੋਣੇ, ਐਵੇਂ ਦੀ ਐਵੇਂ ਗਾਚੀ ਰਹੂਗੀ ਆਪਣੀ ਸਾਬਣ ਦੀ।
ਘੱਟ ਹੋਈ ਜਾਊਗੀ ਜਿਵੇਂ ਆਪਾਂ ਵਰਤਾਂਗੇ, ਪਰ ਉਹਨੂੰ ਐਵੇਂ ਚਿਪਚਿਪੀ ਜਿਹੀ ਆਪਾਂ ਹੁੰਦੇ ਨਾ, ਆਪਾਂ ਵਰਤਦੇ ਹਾਂ ਤੇ ਚਿਪਚਿਪੀਆਂ ਜਿਹੀਆਂ ਹੋ ਜਾਂਦੀਆਂ, ਉਸ ਤਰ੍ਹਾਂ ਨਹੀਂ ਹੋਣੀ, ਇਹ ਬਿਲਕੁਲ ਐਵੇਂ ਦੀ ਐਵੇਂ ਸਖਤ ਸਖਤ ਰਹੂਗੀ ਸਾਬਣ ਦੀ ਗਾਚੀ। ਤੇ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਇਹ ਆਪਾਂ ਅੱਜ ਵੀਡੀਓ ਮੈਨੂੰ ਵੀ ਵੇਖੀ ਸੀ ਮੈਂ ਵੀ, ਤੇ ਮੈਂ ਕਿਹਾ ਚੱਲ ਆਪਾਂ ਵੀ ਇਹ ਵੀਡੀਓ ਬਣਾਉਂਦੇ ਹਾਂ। ਤੇ ਇਹ ਮੈਂ ਟ੍ਰਿਕ ਵਰਤ ਕੇ ਵੀ ਵੇਖੀ ਹੈ ਪਹਿਲੋਂ, ਤੇ ਫਿਰ ਹੀ ਮੈਂ ਇਹ ਵੀਡੀਓ ਬਣਾਈ ਹੈ ਤੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੇ ਤੁਸੀਂ ਵੀ ਇਹ ਜਿਹੜੀ ਟ੍ਰਿਕ ਹੈ ਜ਼ਰੂਰ ਵਰਤ ਕੇ ਵੇਖਿਓ ਜੀ। Thank you.